ਮੈਂ ਲੋਕਾਂ ਦੇ ਹਾਲਾਤ ਦੱਸ ਰਿਹਾ ਤੁਹਾਨੂੰ ਜੋ ਕਰਦੇ ਨੇ। ਹੁਣ ਫਰਜ਼ ਕਰ ਲਓ, ਮੇਰੇ ਅੰਦਰ ਇੱਕ ਵਿਚਾਰ ਪੈਦਾ ਹੋ ਗਿਆ। ਮੈਂ ਸੋਚਦਾ ਹਾਂ ਕਿ ਮੈਂ ਸਤਿਗੁਰੂ ਰਵਿਦਾਸ ਮਹਾਰਾਜ ਨੂੰ, ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਨੂੰ ਲੋਕਾਂ ਦੇ ਦਿਮਾਗ ਦੇ ਵਿੱਚ ਪ੍ਰਕਾਸ਼ ਕਰਾਵਾਂ। ਤੇ ਕਈ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਤੋਂ ਪੈਸਾ ਇਕੱਠਾ ਕਰਦੇ ਨੇ। ਬੜਾ ਸਿੰਪਲ ਸਵਾਲ ਆ, ਧਿਆਨ ਕਰਿਓ, ਪੈਸਾ ਕਿੱਦਾਂ ਇਕੱਠਾ ਹੁੰਦਾ? ਸਤਿਗੁਰੂ ਰਵਿਦਾਸ ਮਹਾਰਾਜ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਉਹ ਰੱਬ ਆ ਜਿਹਨੂੰ ਗੁਰੂ ਨਾਨਕ ਸਾਹਿਬ ਕਹਿੰਦੇ ਆ, ਗਗਨ ਮੈਂ ਥਾਲ ਰਬ, ਗਗਨ ਕੁਦਰਤ, ਪੂਰੀ ਕੁਦਰਤ ਥਾਲ ਆ। ਇਸ ਥਾਲ ਦੇ ਵਿੱਚ, ਇਸ ਪੂਰੀ ਕੁਦਰਤ ਦੇ ਵਿੱਚ ਰੱਬ ਦੀ ਵਿਚਾਰਧਾਰਾ ਪਈ ਆ। ਗਗਨ ਮੈਂ ਥਾਲ ਰਬ ਚੰਦ ਦੀਪਕ ਬਨੇ, ਨਾਲ ਚੰਦ ਦੀਪਕ ਬਨੇ। ਰਵਿਦਾਸ ਦੀ ਵਿਚਾਰਧਾਰਾ ਦੇ ਨਾਲ ਜਿਹੜਾ ਜੁੜ ਗਿਆ, ਉਹ ਜਾਂ ਚੰਦ ਬਣ ਗਿਆ ਜਾਂ ਦੀਪਕ ਬਣ ਗਿਆ, ਜਿਹਨੇ ਚਾਨਣਾ ਕਰ ਦਿੱਤਾ। ਰੱਬ ਚੰਦ ਦੀਪਕ ਬਣੇ, ਗਗਨ ਮੈਂ ਥਾਲ ਰੱਬ ਚੰਦ ਦੀਪਕ ਬਣੇ, ਤਾਰਕਾ ਮੰਡਲ ਜਨਕ ਮੋਤੀ, ਕੋਈ ਤਾਰੇ ਬਣ ਗਿਆ। ਹੁਣ ਗੁਰੂ ਨਾਨਕ ਸਾਹਿਬ ਕਹਿ ਰਹੇ ਆ, ਗੁਰੂ ਨਾਨਕ ਸਾਹਿਬ ਦੇ ਨਾਮ ਦੇ ਉੱਤੇ ਸੰਮਤ ਪਾਤਸ਼ਾਹੀ ਕੈਲੰਡਰ ਨੂੰ ਲਿਖਣ ਵਾਲੇ ਲੋਕ, ਕੈਲੰਡਰ ਨੂੰ ਚਲਾਉਣ ਵਾਲੇ ਲੋਕ, ਕਿਰਤ ਕਰਦਿਆਂ ਕਰਦਿਆਂ ਨਾਮ ਚੱਲਣਾ ਚਾਹੀਦਾ ਦਿਮਾਗ ਦੇ ਵਿੱਚ। ਕਿਰਤ ਕਰਦਿਆਂ ਕਰਦਿਆਂ ਕੀ ਹੋਣਾ ਚਾਹੀਦਾ ਜੀ? ਦਿਮਾਗ ਦੇ ਵਿੱਚ ਪ੍ਰਕਾਸ਼ ਹੋਣਾ ਚਾਹੀਦਾ। ਕਿਹਦਾ? ਕਿਹਦਾ ਪ੍ਰਕਾਸ਼ ਹੋਣਾ ਚਾਹੀਦਾ? ਕਿ ਜਿਹੜੀ ਮੈਂ ਕਿਰਤ ਕਰ ਰਿਹਾ, ਇਹ ਹੱਥਾਂ ਦਸਾਂ ਦੀ ਕਿਰਤ ਮੈਂ ਲਾਉਣੀ ਕਿੱਥੇ ਆ, ਇਹ ਨਾਮ ਚੱਲਣਾ ਚਾਹੀਦਾ। ਦੂਜਾ, ਇਸ ਹੱਥਾਂ ਦੀ ਕਿਰਤ ਨਾਲ ਕੀਤੀ ਹੋਈ ਨਾਲ ਮੈਂ ਕਿਹੜੇ ਕਿਹੜੇ ਮਨੁੱਖ ਨੂੰ, ਕਿਹੜੇ ਕਿਹੜੇ ਗਰੀਬ ਨੂੰ ਸੁੱਖ ਦੇ ਸਕਦਾ। ਨਾਮ ਚੱਲ, ਇਹਨੂੰ ਨਾਮ ਕਹਿੰਦੇ ਆ। ਇਹ ਨਾਮ ਆ, ਉਹ ਨਾਮ ਨਹੀਂ ਹੈਗਾ ਸਤਨਾਮ ਵਾਹਿਗੁਰੂ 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 ਵਾਹਿ, ਇਹ ਨਾਮ ਨਹੀਂ। ਸਤਨਾਮ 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 ਸਤਨਾਮ, ਇਹ ਲਿਖਿਆ ਹੋਇਆ ਪਹਿਲਾਂ ਗੁਰਾਂ ਨੇ ਅੰਦਰ, ਰਾਮ ਰਾਮ ਕਰਤਾ ਸਭ ਜੱਗ ਫਿਰੇ, ਰਾਮ ਨਾ ਪਾਇਆ ਜਾਏ। ਜੇ ਸਤਨਾਮ ਸਤਨਾਮ ਕਰਦੇ ਰਹੋਗੇ, ਤੁਸੀਂ ਸਤਨਾਮ ਨੂੰ ਪਾ ਲਓਗੇ? ਵਾਹਿਗੁਰੂ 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 ਕਰਦੇ ਰਹੋਗੇ, ਪਾ ਲਓਗੇ ਤੁਸੀਂ? ਬਾਣੀ 'ਚ ਲਿਖਿਆ, ਕੋਲੋਂ ਨਹੀਂ ਕਹਿ ਰਿਹਾ ਮੈਂ, ਮੇਰੇ ਤੇ ਨਾ ਦੋਸ਼ ਲਾ ਦਿਓ ਤੁਸੀਂ ਕਹਿ ਰਹੇ ਨੇ, ਅੰਦਰ ਲਿਖਿਆ ਹੋਇਆ। ਅੱਛਾ, ਆਪਾਂ ਗੱਲ ਕਰ ਰਹੇ ਸੀ ਕਿ